ਪੁਨਰ ਦਾ ਮਤਲਬ ਇਕੱਠੇ।
ਪੁਨਰ ਸੁਰਜੀਤ ਅਕਾਲੀ ਦਲ, ਨਵਾਂ ਨਵਾਂ ਸਿਰੋਂ।
ਨਵੇਂ ਸਿਰੋਂ। ਪਹਿਲਾਂ ਇਹਨਾਂ ਨੇ ਸੁਧਾਰ ਲਹਿਰ ਵੀ ਬਣਾਈ ਸੀ, ਫਿਰ ਪੁਨਰ ਹੀ ਬਣ ਗਿਆ 2 ਕੁ ਮਹੀਨਿਆਂ 'ਚ। ਹੁਣ 4-5 ਬਣ ਗਏ। ਤੁਹਾਨੂੰ ਪਤਾ ਹੀ ਹੈ ਨਾ, ਸਭ ਨੂੰ ਪਤਾ ਹੈ ਕਿ ਤਿੰਨ ਚਾਰ ਸੁਰ ਹੋਏ ਪਏ ਹੈ। ਕੁਛ ਸਿੱਧੇ ਡਾਇਰੈਕਟ ਬੀਜੇਪੀ ਦੀ ਝੋਲੀ 'ਚ ਪਏ ਹੋਏ ਹੈ, ਕੁਛ ਮਾੜਾ ਮੋਟਾ, ਕੁਛ ਇਕੱਲੀ ਸੱਤਾ ਦੀ ਤਲਾਸ਼ ਦੇ ਵਿੱਚ, ਕੁਛ ਵਿਚਾਰੇ ਸਾਡੇ ਭਰਾ, ਕੁਰਬਾਨੀ ਵਾਲਾ ਪਰਿਵਾਰ ਹੈ ਮਨਦੀਪ ਸਿੰਘ ਦੇ। ਹੁਣ ਤੁਸੀਂ ਇਹ ਦੇਖੋ, ਜਦੋਂ ਚੰਦੂ ਮਾਜਰਾ ਜਿਹਨੇ ਥੰਡਰ ਆਪਰੇਸ਼ਨ ਕੀਤਾ ਮਨਦੀਪ ਸਿੰਘ ਨਾਲ ਆ ਕੇ ਖੜਦਾ, ਤਾਂ ਉਸ ਨਾਲ ਭਾਈ ਮਨਦੀਪ ਸਿੰਘ ਦਾ ਸਤਿਕਾਰ ਵੱਧਦਾ ਕਿ ਘਟਦਾ? ਤੁਸੀਂ ਆਪ ਸਿਆਣੇ ਹੋ, ਕੌਮ ਸਿਆਣੀ ਹੈ। ਤੇ ਇਸ ਕਰਕੇ ਇਹ ਲੋਕ ਕਿਤੇ ਨਾ ਕਿਤੇ ਕੌਮ ਦੇ ਵਿੱਚ ਦਫੇੜ, ਕੌਮ ਦੇ ਵਿੱਚ ਪਾੜਾ ਤੇ ਜਾਂ ਕੌਮ ਦੀ ਜਮਾਤ। ਪੁਰਾਤਨ ਸਮੇਂ ਤੋਂ ਇਤਿਹਾਸ ਵੇਖਦੇ ਹਾਂ ਕਿ ਡੋਗਰੇ ਹੁੰਦੇ ਐ, ਮਸੰਦ ਹੁੰਦੇ ਐ। ਸੋ ਇਸ ਕਰਕੇ ਉਹਨਾਂ ਦਾ ਰੋਲ ਹੀ ਸਾਰੀ ਉਮਰ ਇਹੀ ਹੁੰਦਾ ਕਿ ਅਸੀਂ ਪੰਥ ਦੀ ਜਮਾਤ, ਪਰ ਪੰਥ ਸਮਝਦਾ, ਲੋਕ ਸਮਝਦੇ ਐ ਕਿ ਇਹਨਾਂ ਦੀਆਂ ਤਾਰਾਂ ਕਿੱਥੇ ਐ। ਜਿਹੜੇ ਕਹਿੰਦੇ ਆ ਸਾਡੀਆਂ ਦਿੱਲੀ ਨਾਲ ਯਾਰੀਆਂ ਨੇ, ਦਿੱਲੀ ਨਾਲ
ਕਿਹਦੀ ਗੱਲ ਕਰ ਰਹੇ ਹੋ ਬਾਰ-ਬਾਰ ਤੁਸੀਂ? ਦਿੱਲੀ ਨਾਲ ਕਿਹਦੀਆਂ ਯਾਰੀਆਂ?
ਜਿਹੜੇ ਤੁਸੀਂ ਪੁਨਰ ਸੁਰਜੀਤ ਦੀ ਗੱਲ ਕਰਦੇ ਹੋ, ਤੁਸੀਂ ਵੇਖੀ ਹੈ ਕਿ ਕਿਸ ਤਰ੍ਹਾਂ ਸਮੇਂ-ਸਮੇਂ ਦੇ ਵਿੱਚ ਇਹਨਾਂ ਦੇ ਬਿਆਨ ਆ ਰਹੇ ਹੈ ਕਿ ਜੀ ਬੀਜੇਪੀ ਨਾਲ ਅਕਾਲੀ ਦਲ ਨੂੰ ਸਮਝੌਤਾ ਕਰ ਲੈਣਾ ਚਾਹੀਦਾ ਸੀ, ਨਹੀਂ ਕੀਤਾ 24 ਦੇ ਵਿੱਚ। ਤੇ ਫਿਰ ਤੁਸੀਂ ਵੇਖੀ ਹੈ, ਤੇ ਫਿਰ ਈਡੀਆ ਦੇ ਸ਼ਿਕੰਜੇ ਇਹਨਾਂ ਕੋਲੇ ਨੇਗੇ, ਕਲੋਨੀਆਂ ਦੇ ਸ਼ਿਕੰਜੇ ਇਹਨਾਂ ਕੋਲੇ ਹੈ। ਮਤਲਬ ਮੇਰਾ ਕਹਿਣ ਦਾ ਭਾਵ, ਪਰਿਵਾਰਵਾਦ ਦੀ ਗੱਲ ਚੱਲਦੀ ਸੀ, ਇੱਥੇ ਬੜਾ ਪਰਿਵਾਰਵਾਦ ਤੁਸੀਂ ਵੇਖੀ ਹੈਗਾ ਸਾਰਾ। ਆ ਜਦੋਂ ਲਿਸਟ ਆਉਂਦੀ ਹੈ, ਪਰਿਵਾਰਵਾਦ ਹੀ ਆਉਂਦਾਗਾ। ਅਸੀਂ ਤਾਂ ਸ਼ੁਕਰ ਕਰਦੇ ਹਾਂ ਕਿ ਪਰਮਾਤਮਾ ਨੇ ਫਰੈਸ਼ ਕੀਤਾ।